ਹਿੰਦੂ ਕਰਦੇ ਪਏ ਨੇ, ਜੇ ਸਿੱਖ ਨਹੀਂ ਕਰਦਾ ਪਿਆ ਤੇ ਤਾਂ ਦੱਸ, ਪਰ ਸਿੱਖ ਕਰਦੇ ਪਏ ਨੇ। ਸਾਹਿਬ ਕਹਿਣਗੇ, ਠੀਕ ਹੈ, ਤੈਨੂੰ ਲੱਗਦਾ ਤੂੰ ਵੱਖਰਾ ਹੈ, ਸਿੱਖ ਵੱਖਰਾ ਹੈ, ਪਰ ਆਪਣੇ ਆਪ ਨੂੰ ਵੱਖਰਾ ਰੱਖਣ ਦਾ ਯਤਨ ਵੀ ਤੇ ਕਰ। ਇਹ ਤੇ ਵੇਖ ਕਿ ਤੂੰ ਥਿੱਤਾਂ ਵਾਰਾਂ ਦਾ ਹਿਸਾਬ ਨਹੀਂ ਰੱਖਦਾ ਪਿਆ। ਸਿੱਖ ਨੇ ਵਿਆਹ ਰੱਖਣਾ ਹੋਵੇ, ਨਹੀਂ ਪੁੱਛਦਾ ਜਾ ਕੇ ਕਿਹੜੇ ਮਹੀਨੇ ਵਿੱਚ ਕਿਹੜਾ ਵਾਰ ਚੰਗਾ ਹੈ, ਕਿਹੜੇ ਵਾਰ ਰੱਖਣਾ ਹੈ, ਸਰਾਧ ਆ ਗਏ ਆ ਅਗਲੇ ਇਹਨਾਂ ਦਿਨਾਂ ਵਿੱਚ ਹੋਲੀਆਂ ਵਿੱਚ ਨਹੀਂ ਰੱਖਣਾ, ਜਾਂ ਸਾਰੇ ਕਰਮਕਾਂਡ ਸਿੱਖ ਨਹੀਂ ਵੇਖਦਾ ਪਿਆ। ਕਹਿਣ ਲੱਗੇ, ਜੇ ਵੇਖਦਾ ਪਿਆ ਤੇ ਫਿਰ ਕਿਉਂ ਗੁੱਸਾ ਕਰਦਾ? ਜੇ ਕੋਈ ਕਹਿੰਦਾ ਤੂੰ ਇਹਨਾਂ ਦੇ ਵਿੱਚੋਂ, ਜੇ ਤੇਰੇ ਕੰਮ ਉਹਨਾਂ ਵਾਲੇ ਨੇ ਤੇ ਉਹਨਾਂ ਵਿੱਚੋਂ ਹੀ ਹੋਏਗਾ, ਪਰ ਜੇ ਗੁੱਸਾ ਲੱਗਦਾ, ਜੇ ਤੈਨੂੰ ਲੱਗਦਾ ਤੈਨੂੰ ਗੁਰੂ ਨੇ ਵੱਖਰੀ ਹੋਂਦ ਦੇ ਕੇ ਨਵਾਜਿਆ, ਤੈਨੂੰ ਗ੍ਰੰਥ ਵੱਖਰਾ ਦਿੱਤਾ, ਤੈਨੂੰ ਅਸਥਾਨ ਵੱਖਰਾ ਦਿੱਤਾ, ਤੇ ਤੇਰੇ ਕਰਮ ਵੀ ਵੱਖਰੇ ਨੇ, ਤੇਰੀ ਮਰਿਆਦਾ ਵੀ ਵੱਖਰੀ ਹੈ। ਉਹ ਵੱਖਰੀ ਮਰਿਆਦਾ ਦੇ ਵਾਸਤੇ ਉਸ ਵੱਖਰੇ।